ਕੀ ਨਾਮ ਆਪਣਾ ਜੀ?
ਮਹਾਂਵੀਰ ਸਿੰਘ ਦੂਲੇਵਾਲਾ।
ਅੱਜ ਜਿਹੜਾ ਮੋਟਰਸਾਈਕਲ ਮਾਰਚ ਕੱਢਿਆ ਗਿਆ ਹੈ, ਕਿਸ ਦੀ ਅਗਵਾਈ ਹੇਠਾਂ ਕੱਢਿਆ ਗਿਆ ਵਾ?
ਇਹ ਜਿਹੜਾ ਮੋਟਰਸਾਈਕਲ ਦਾ ਕਾਫਲਾ ਵਾ ਸਾਰਾ, ਇਹ ਯੂਥ ਵਿੰਗ ਦੀ ਟੀਮ ਵੱਲੋਂ ਕੱਢਿਆ ਗਿਆ ਵਾ। ਨਰੇਸ਼ ਕਟਾਰੀਆ ਦੀ ਰਹਿਨੁਮਾਈ ਹੇਠ ਸ਼ੰਕਰ ਕਟਾਰੀਆ ਜੀ, ਉਹਨਾਂ ਦੇ ਜਿਹੜਾ ਉੱਪਰੋਂ ਲੱਗਾ ਸੀ ਟੀਮ ਨੂੰ ਮੈਸੇਜ। ਤੇ ਬਾਕੀ ਕਾਫਲਾ ਤਾਂ ਸਾਰਿਆਂ ਨੇ ਦੇਖ ਹੀ ਲਿਆ ਵਾ ਕਿ ਵੀ ਜਿਹੜਾ ਜੀਰੇ ਹਲਕੇ ਦੀ ਸੀਟ ਆ, ਇਹ ਬਹੁਤ ਵੱਡੇ ਪੱਧਰ ਤੇ ਲੀਡ 'ਚ ਜਾਊਗੀ ਤੇ ਬਾਕੀ 13-0 ਨਾਲ ਜਿੱਤ ਕਰਾਂਗੇ ਪੰਜਾਬ ਤੋਂ ਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਜੀ ਇਸ ਚੀਜ਼ ਦੇ ਉੱਪਰ।
ਜਿਹੜੇ ਹੋਰ ਵੀ ਇੱਥੇ ਉਮੀਦਵਾਰ ਖੜੇ ਨੇ, ਤੁਹਾਨੂੰ ਕੀ ਲੱਗਦਾ ਇਹਨਾਂ ਦਾ?
ਉਮੀਦਵਾਰ ਦੇਖੋ ਜੀ, ਚਲੋ ਸਾਰੇ ਨੂੰ ਹੱਕ ਆ ਖੜਨ ਦਾ। ਬਾਕੀ ਜਿਹੜੇ ਲਾਲਜੀਤ ਭੁੱਲਰ ਜੀ ਦੇ ਇਲਾਕੇ ਦੇ ਵਿੱਚ ਜਾਈਦਾ ਵਾ, ਜਿਹੜੇ ਉਹਨਾਂ ਨੇ ਕੰਮ ਕੀਤੇ ਇਲਾਕੇ ਦੇ ਵਿੱਚ, ਉਹਨਾਂ ਦਾ ਲੋਕਾਂ ਦੇ ਵਿੱਚ ਵਰਤਾਰਾ ਬਹੁਤ ਵਧੀਆ ਜੀ ਉਹਨਾਂ ਦਾ, ਤੇ ਉਹਨਾਂ ਦੇ ਕੰਮ ਕਾਰ ਨੂੰ ਵੇਖ ਕੇ ਲੋਕਾਂ ਨੇ ਉਹਨਾਂ ਨੂੰ ਵੋਟ ਪਾਉਣੀ ਹੀ ਪਾਉਣੀ ਹੈ। ਜਿਨ੍ਹਾਂ ਨੇ ਕੰਮ ਲਾਏ ਉਹ ਕਿੱਥੋਂ ਭੱਜ ਜਾਣਗੇ?
ਆਪਣੇ ਕੋਲ ਕਿਹੜਾ ਕਿਹੜਾ ਅਹੁਦਾ ਹੈ ਜੀ?
ਆਪਣੇ ਕੋਲ ਯੂਥ ਵਿੰਗ ਜੀਰਾ ਹਲਕਾ।
ਠੀਕ ਹੈ, ਆਮ ਆਦਮੀ ਪਾਰਟੀ
ਦਾ ਪ੍ਰਧਾਨ ਹੀ ਕੋਆਰਡੀਨੇਟਰ ਬਣਾਇਆ ਸਰਕਾਰ ਨੇ, ਪਾਰਟੀ ਨੇ।
ਠੀਕ ਹੈ ਜੀ।
ਤੇ ਇਹ ਜਿਹੜਾ ਕਾਫਲਾ ਸਾਰਾ ਯੂਥ ਵਿੰਗ ਦੇ ਮੈਸੇਜ ਲੱਗਾ ਉੱਪਰੋਂ ਪਾਰਟੀ ਦਾ ਤੇ
ਇਹ ਜਿਹੜਾ ਮੱਲਾ ਵਾਲੇ ਇਕੱਠਾ ਯੂਥ ਵਿੰਗ ਹੋਇਆ ਹੈ, ਤੁਹਾਡੀ ਅਗਵਾਈ ਹੇਠਾਂ ਹੋਇਆ ਜੀ?
ਹਾਂਜੀ ਹਾਂਜੀ, ਇਹ ਸਾਰਾ ਯੂਥ ਵਿੰਗ ਦਾ ਮੈਸੇਜ ਸੀਗਾ ਤੇ ਬਾਕੀ ਐਮਐਲਏ ਸ੍ਰੀ ਨਰੇਸ਼ ਕਟਾਰੀਆ ਜੀ, ਸ਼ੰਕਰ ਕਟਾਰੀਆ ਦੀ ਅਗਵਾਈ ਦੇ ਹੇਠ ਸਾਰਾ ਇਹ ਕੰਮ ਕੀਤਾ ਗਿਆ ਜੀ। ਤੇ ਬਾਕੀ ਕਾਫਲੇ ਨੇ ਸਾਰਾ ਕੁਝ ਦੱਸ ਹੀ ਦਿੱਤਾ ਵਾ, ਰੰਗ ਢੰਗ ਸਾਰੇ।
ਠੀਕ ਹੈ ਜੀ।